ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੰਜਾਬ ਮੇਡ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਆਪਾਂ ਗੱਲ ਕਰਾਂਗੇ ਬਾਜ਼ ਬਾਰੇ। ਬਾਜ਼ ਦੀ ਫਿਤਰਤ ਵਿੱਚ ਗੁਲਾਮੀ ਨਹੀਂ ਹੁੰਦੀ। ਜੇਕਰ ਤੁਸੀਂ ਉਸ ਨੂੰ ਪਿੰਜਰੇ ਵਿੱਚ ਰੱਖੋਗੇ ਤਾਂ ਜਾਂ ਤਾਂ ਇਹ ਆਪਣੀ ਜਾਨ ਦੇ ਦੇਵੇਗਾ ਜਾਂ ਫਿਰ ਤੁਹਾਡੇ ਪਿੰਜਰੇ ਨੂੰ ਤੋੜ ਕੇ ਉੱਥੋਂ ਚਲਾ ਜਾਵੇਗਾ। ਸੋ ਇਸੇ ਤਰ੍ਹਾਂ ਇੱਕ ਸਿੱਖ ਵੀ ਕਿਸੇ ਦੀ ਗੁਲਾਮੀ ਪਸੰਦ ਨਹੀਂ ਕਰਦਾ। ਸੋ ਅੱਜ ਆਪਾਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਜ਼ ਨੂੰ ਆਪਣੇ ਨਾਲ ਕਿਉਂ ਰੱਖਿਆ ਤੇ ਬਾਜ਼ ਵਿੱਚ ਅਜਿਹੇ ਕੀ ਗੁਣ ਤੇ ਕੀ ਖਾਸੀਅਤਾਂ ਨੇ ਜੋ ਹੋਰ ਪੰਛੀਆਂ ਵਿੱਚ ਨਹੀਂ। ਬਾਜ਼, ਜਿਸ ਨੂੰ ਈਗਲ ਜਾਂ ਸ਼ਾਹੀਨ ਵੀ ਕਹਿੰਦੇ ਨੇ, ਸੋ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੁਲਾਰਾ, ਅਣਖੀ, ਦਲੇਰ ਤੇ ਹਿੰਮਤੀ ਪੰਛੀ ਵੀ ਹੈ। ਫਾਲਕੋ ਵੰਸ਼ ਦਾ ਇਹ ਸ਼ਿਕਾਰੀ ਪੰਛੀ ਰੈਪਟਰ ਗਰੁੜ ਨਾਲੋਂ ਵੀ ਛੋਟਾ ਹੁੰਦਾ ਹੈ। ਫਾਲਕੋ ਵੰਸ਼ ਦੀਆਂ ਸੰਸਾਰ ਭਰ ਵਿੱਚ ਲਗਭਗ 40 ਪ੍ਰਜਾਤੀਆਂ ਮੌਜੂਦ ਨੇ ਤੇ ਵੱਖ-ਵੱਖ ਨਾਵਾਂ ਨਾਲ ਜਾਣੀਆਂ ਜਾਂਦੀਆਂ ਨੇ। ਸੋ ਅਸਲ ਵਿੱਚ ਬਾਜ਼ ਨੂੰ ਅਸਲ ਆਕਾਰ ਨਾਲੋਂ ਚੀਜ਼ਾਂ ਵੱਡੀਆਂ ਨਜ਼ਰ ਆਉਂਦੀਆਂ ਨੇ ਤੇ ਇੱਕ ਬਾਜ਼ ਲਗਭਗ 1.5 ਕਿਲੋਮੀਟਰ ਦੀ ਉਚਾਈ ਤੇ ਉੱਡਦਿਆਂ ਵੀ ਧਰਤੀ ਤੇ ਚੂਹੇ ਜਿੰਨੇ ਜੀਵ ਨੂੰ ਵੀ ਬੜੀ ਹੀ ਆਸਾਨੀ ਤੇ ਸਾਫ਼ ਤਰੀਕੇ ਨਾਲ ਦੇਖ ਸਕਦਾ ਹੈ। ਇਹ ਪੰਛੀ ਮਜ਼ਬੂਤ ਪੰਜਿਆਂ ਤੇ ਤਿੱਖੀਆਂ ਨੌਂਦਰਾਂ ਵਾਲਾ ਹੁੰਦਾ ਹੈ। ਸੋ ਪਿਛਲੀ ਨੌਂਦਰ ਇਸ ਦੀ ਬਹੁਤ ਵੱਡੀ ਤੇ ਸ਼ਕਤੀਸ਼ਾਲੀ ਹੁੰਦੀ ਹੈ, ਮਤਲਬ ਮਾਸ ਨੋਚਣ ਲਈ ਇਸ ਦੀ ਚੁੰਝ ਹੁੱਕ ਵਾਂਗ ਮੁੜੀ ਹੋਈ ਹੁੰਦੀ ਹੈ, ਜੋ ਕਾਬੂ ਆਏ ਸ਼ਿਕਾਰ ਨੂੰ ਪਲਾਂ ਵਿੱਚ ਫੀਤਾ ਫੀਤਾ ਕਰ ਸੁੱਟਦੀ ਹੈ। ਆਮ ਤੌਰ ਤੇ ਬਾਜ਼ ਆਪਣੇ ਸ਼ਿਕਾਰ ਨੂੰ ਦਬੋਚਣ ਲਈ ਉਸ ਉੱਪਰ ਇੱਟ ਵਾਂਗ ਡਿੱਗ ਪੈਂਦਾ ਹੈ, ਪਰ ਫਿਰ ਸ਼ਿਕਾਰ ਨੂੰ ਆਪਣੇ ਪੰਜਿਆਂ ਵਿੱਚ ਦਬੋਚ ਕੇ ਉੱਡ ਜਾਂਦਾ ਹੈ। ਇਹ ਸਭ ਕੁਝ 1-2 ਸੈਕਿੰਡ ਵਿੱਚ ਹੀ ਵਾਪਰ ਜਾਂਦਾ ਹੈ। ਬਾਜ਼ ਨੂੰ ਚੂਹੇ, ਕਿਰਲੀਆਂ ਦਾ ਸ਼ਿਕਾਰ ਕਰਨਾ ਪਸੰਦ ਹੈ। ਸੱਪ ਵੀ ਇਹਨਾਂ ਦੇ ਭੋਜਨ ਵਿੱਚ ਸ਼ਾਮਲ ਨੇ। ਅੱਜ ਵੀ ਕਜ਼ਾਕਿਸਤਾਨ, ਜਾਪਾਨ ਤੇ ਕੇਂਦਰੀ ਏਸ਼ੀਆ ਦੇ ਕੁਝ ਭਾਗਾਂ ਵਿੱਚ ਬਾਜ਼ ਨਾਲ ਸ਼ਿਕਾਰ ਕਰਨ ਦੀ ਸ਼ਾਹੀ ਰਵਾਇਤ ਨੂੰ ਬਾਜ਼ ਪਾਲਕਾਂ ਵੱਲੋਂ ਜਿਉਂਦਾ ਰੱਖਿਆ ਜਾ ਰਿਹਾ ਹੈ। ਸੋ ਹੁਣ ਜੇਕਰ ਗੱਲ ਕਰੀਏ ਗੁਰੂ ਸਾਹਿਬ ਨੇ ਇੱਕ ਮਾਸਾਹਾਰੀ ਪੰਛੀ ਬਾਜ਼ ਨੂੰ ਹਮੇਸ਼ਾ ਆਪਣੇ ਨਾਲ ਕਿਉਂ ਰੱਖਿਆ? ਕਿਉਂਕਿ ਗੁਰੂ ਸਾਹਿਬ ਦੇ ਹਰ ਕਦਮ ਪਿੱਛੇ ਕੌਮ ਦੀ ਭਲਾਈ ਲਈ ਕੋਈ ਨਾ ਕੋਈ ਵਿਸ਼ੇਸ਼ ਸੰਦੇਸ਼ ਜ਼ਰੂਰ ਹੁੰਦਾ ਸੀ। ਸੋ ਸਭ ਤੋਂ ਪਹਿਲੀ ਤੇ ਵੱਡੀ ਗੱਲ ਤਾਂ ਇਹੀ ਹੈ ਕਿ ਬਾਜ਼ ਦੀ ਫਿਤਰਤ ਵਿੱਚ ਕਦੇ ਗੁਲਾਮੀ ਨਹੀਂ ਹੁੰਦੀ। ਉਸ ਨੂੰ ਤੁਸੀਂ ਪਿੰਜਰੇ ਵਿੱਚ ਨਹੀਂ ਰੱਖ ਸਕਦੇ। ਜੇ ਰੱਖੋਗੇ ਤਾਂ ਉਹ ਪਿੰਜਰੇ ਨੂੰ ਤੋੜ ਦੇਵੇਗਾ ਜਾਂ ਅੰਦਰ ਹੀ ਆਪਣੀ ਜਾਨ ਦੇ ਦੇਵੇਗਾ। ਤੇ ਇਸੇ ਤਰ੍ਹਾਂ ਸਿੱਖ ਵੀ ਕਿਸੇ ਦੀ ਗੁਲਾਮੀ ਪਸੰਦ ਨਹੀਂ ਕਰਦਾ। ਹਾਂ, ਉਹ ਗੱਲ ਵੱਖਰੀ ਹੈ, ਗੁਰਮਤਿ ਵਿੱਚ ਜੇਕਰ ਕਿਸੇ ਨੂੰ ਕੋਈ ਕੈਦ ਕਰਦਾ ਹੈ ਤਾਂ ਉਸ ਨੂੰ ਗੁਲਾਮੀ ਨਹੀਂ ਕਿਹਾ ਜਾਂਦਾ। ਗੁਲਾਮੀ ਉਸ ਨੂੰ ਕਿਹਾ ਗਿਆ ਹੈ ਜੋ ਆਪਣੀ ਜ਼ਮੀਰ ਵੇਚ ਦੇਵੇ, ਆਪਣਾ ਜ਼ਮੀਰ ਕਿਸੇ ਲਾਲਚ ਕਾਰਨ ਕਿਸੇ ਦੇ ਕਦਮਾਂ ਵਿੱਚ ਧਰ ਦੇਵੇ, ਆਪਣੀ ਸੋਚ ਨੂੰ ਦੂਸਰੇ ਦੇ ਅਧੀਨ ਕਰ ਦੇਵੇ। ਕਹਿਣ ਦਾ ਮਤਲਬ ਮਾਨਸਿਕ ਤੌਰ ਤੇ ਖਤਮ ਹੋ ਜਾਵੇ। ਗੁਰੂ ਸਾਹਿਬ ਵੇਲੇ ਭਾਵੇਂ ਮੁਗਲਾਂ ਦਾ ਰਾਜ ਸੀ, ਜਹਾਂਗੀਰ, ਔਰੰਗਜ਼ੇਬ ਵਰਗੇ ਵੱਡੇ ਵੱਡੇ ਜ਼ਾਲਮ ਬਾਦਸ਼ਾਹ ਹੋਏ, ਗੁਰੂ ਸਾਹਿਬ ਨੇ ਡਟ ਕੇ ਸਾਰਿਆਂ ਦਾ ਮੁਕਾਬਲਾ ਕੀਤਾ, ਚਾਹੇ ਅਨੇਕਾਂ ਮੁਸੀਬਤਾਂ ਝੱਲੀਆਂ, ਬੱਚੇ, ਮਾਂ-ਬਾਪ, ਘਰ ਘਾਟ, ਦੌਲਤ ਸਭ ਕੁਝ ਵਾਰ ਦਿੱਤਾ, ਪਰ ਜ਼ਾਲਮ ਅੱਗੇ ਹਾਰ ਨਹੀਂ ਮੰਨੀ, ਗੋਡੇ ਨਹੀਂ ਟੇਕੇ। ਗੁਰੂ ਸਾਹਿਬ ਤੋਂ ਬਾਅਦ ਸਿੱਖਾਂ ਨੇ ਜੰਗਲਾਂ ਵਿੱਚ ਰਹਿਣਾ ਪ੍ਰਵਾਨ ਕਰ ਲਿਆ, ਦਰਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰ ਲਿਆ, ਜੰਗਲਾਂ ਦੀਆਂ ਠੰਡੀਆਂ ਰਾਤਾਂ ਵਿੱਚ ਕਾਠੀਆਂ ਤੇ ਜਾਂ ਭੁੰਜੇ ਸੌਣਾ ਕਬੂਲ ਕਰ ਲਿਆ, ਪਰ ਗੁਲਾਮੀ ਮਨਜ਼ੂਰ ਨਹੀਂ ਕੀਤੀ।
ਤੇ ਇਸ ਦੀ ਹੋਰ ਕਮਾਲ ਦੀ ਗੱਲ ਇਹ ਹੈ ਕਿ ਬਾਜ਼ ਕਦੇ ਵੀ ਕਿਸੇ ਦੇ ਕੀਤੇ ਸ਼ਿਕਾਰ ਨੂੰ ਨਹੀਂ ਖਾਂਦਾ। ਇਹ ਆਪਣਾ ਸ਼ਿਕਾਰ ਖੁਦ ਕਰਦਾ ਹੈ ਤੇ ਉਸ ਨੂੰ ਹੀ ਫਿਰ ਖਾਂਦਾ ਹੈ। ਕਿਸੇ ਦੇ ਕੀਤੇ ਸ਼ਿਕਾਰ ਨੂੰ ਇਹ ਦੇਖਦਾ ਵੀ ਨਹੀਂ। ਇਸੇ ਤਰ੍ਹਾਂ ਗੁਰੂ ਸਾਹਿਬ ਦਾ ਆਦੇਸ਼ ਹੈ ਕਿ ਹਰ ਬੰਦਾ ਆਪਣੀ ਕਿਰਤ ਕਮਾਈ ਖਾਵੇ, ਉਹ ਵੀ ਵੰਡ ਕੇ, ਪਰ ਮੁਫਤ ਦੀ ਜਾਂ ਕਿਸੇ ਦੂਜੇ ਦੇ ਹੱਥ ਦੀ ਕਮਾਈ ਵੱਲ ਨਾ ਵੇਖੇ। ਤੇ ਬਾਜ਼ ਦੀ ਉਡਾਰੀ ਬਹੁਤ ਉੱਚੀ ਹੁੰਦੀ ਹੈ, ਅਸਮਾਨਾਂ ਨੂੰ ਛੂਹਣ ਵਾਲੀ, ਪਰ ਨਜ਼ਰਾਂ ਹਮੇਸ਼ਾ ਨੀਵੀਆਂ ਧਰਤੀ ਤੇ ਰਹਿੰਦੀਆਂ ਨੇ। ਸਿੱਖਾਂ ਨੂੰ ਵੀ ਇਸੇ ਤਰ੍ਹਾਂ ਮਨ ਨੀਵਾਂ ਮੱਤ ਉੱਚੀ ਰੱਖਣ ਦਾ ਗੁਰਮਤਿ ਵੱਲੋਂ ਸੰਦੇਸ਼ ਹੈ। ਬਾਜ਼ ਆਪਣੇ ਆਖਰੀ ਸਾਹਾਂ ਤੱਕ ਵੀ ਆਲਸੀ ਨਹੀਂ ਹੁੰਦਾ। ਸਿੱਖ ਵੀ ਇਸੇ ਤਰ੍ਹਾਂ ਕਦੇ ਆਲਸੀ ਨਹੀਂ ਹੁੰਦਾ। ਮਿਹਨਤ ਮਜ਼ਦੂਰੀ ਕਰਨ ਨੂੰ ਹਰ ਵਕਤ ਤਿਆਰ ਬਰ ਤਿਆਰ ਰਹਿੰਦਾ ਹੈ, ਕਿਸੇ ਦੇ ਆਸਰੇ ਵੱਲ ਨਹੀਂ ਤੱਕਦਾ। ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡਣਾ ਤੇ ਹੁਣ ਦਾ ਕੰਮ ਹੁਣੇ ਕਰਨ ਦਾ ਸੰਕਲਪ ਰੱਖਦਾ ਹੈ। ਸੋ ਬਾਜ਼ ਹਮੇਸ਼ਾ ਹਵਾ ਦੇ ਵਹਾਅ ਤੋਂ ਉਲਟ ਉੱਡਦਾ ਹੈ। ਇਹ ਕਦੇ ਵੀ ਹਵਾ ਦੇ ਵਹਾਅ ਵਿੱਚ ਨਹੀਂ ਉੱਡਦਾ। ਸੋ ਇਹੀ ਉਸ ਦੀ ਤਾਕਤ ਦਰਸਾਉਂਦੀ ਹੈ। ਜਿਵੇਂ ਹੋਰ ਪੰਛੀ ਹਵਾ ਦੇ ਵਹਾਅ ਨਾਲ ਉੱਡਦੇ ਰਹਿੰਦੇ ਨੇ, ਤੁਸੀਂ ਬਹੁਤ ਸਾਰੀਆਂ ਇੱਲਾਂ ਦੇਖੀਆਂ ਹੋਣਗੀਆਂ ਕਿ ਉਹ ਇੱਕ ਉਚਾਈ 'ਤੇ ਜਾ ਕੇ ਹਵਾ ਦੇ ਵਹਾਅ ਨਾਲ ਉੱਡਦੀਆਂ ਰਹਿੰਦੀਆਂ ਨੇ, ਪਰ ਬਾਜ਼ ਆਪਣਾ ਵਹਾਅ ਖੁਦ ਤੈਅ ਕਰਦਾ ਹੈ, ਚਾਹੇ ਹਵਾ ਕਿਸ ਮਰਜ਼ੀ ਪਾਸੇ ਦੀ ਹੋਵੇ। ਤੇ ਇਸੇ ਤਰ੍ਹਾਂ ਸਿੱਖ ਵੀ ਆਪਣੀ ਮੌਜ ਮਸਤੀ ਵਿੱਚ ਤੇ ਜਿੰਦਾ ਦਿਲੀ ਨਾਲ ਜ਼ਿੰਦਗੀ ਬਸਰ ਕਰਦਾ ਹੈ ਤੇ ਇਹ ਗੱਲ ਨੂੰ ਹਰ ਗੁਰੂ ਦਾ ਸਿੱਖ ਮਹਿਸੂਸ ਕਰ ਸਕਦਾ ਹੈ। ਸੋ ਬਾਜ਼ ਕਦੇ ਵੀ ਆਲ੍ਹਣਾ ਨਹੀਂ ਬਣਾਉਂਦਾ, ਖੁੱਲ੍ਹਾ ਆਸਮਾਨ ਹੀ ਉਸ ਦੀ ਛੱਤ ਹੁੰਦੀ ਹੈ। ਸਿੱਖਾਂ ਨੂੰ ਵੀ ਮੋਹ ਮਾਇਆ ਦੇ ਜਾਲ ਵਿੱਚ ਨਾ ਫਸਣ ਦਾ ਗੁਰੂ ਸਾਹਿਬਾਨ ਵੱਲੋਂ ਹੁਕਮ ਹੈ। ਬਾਜ਼ ਕਦੇ ਵੀ ਹਾਰ ਨਹੀਂ ਮੰਨਦਾ ਤੇ ਕਿਸੇ ਤੋਂ ਡਰਦਾ ਨਹੀਂ। ਦੁੱਖ ਭਰੀ ਜ਼ਿੰਦਗੀ ਵੀ ਖੁਸ਼ੀ-ਖੁਸ਼ੀ ਜਿਉਂਦਾ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਰੇ ਗੁਰੂ ਸਾਹਿਬਾਨਾਂ ਨੇ ਸਿੱਖਾਂ ਨੂੰ ਇਹੀ ਸਿਖਾਇਆ ਹੈ ਕਿ ਨਾ ਡਰੋ ਤੇ ਨਾ ਡਰਾਓ। ਸੋ ਇਹ ਬਹੁਤ ਹੀ ਵੱਡੀ ਤੇ ਕਮਾਲ ਦੀ ਗੱਲ ਹੈ। ਸੋ ਕਮਾਲ ਦੀ ਗੱਲ ਹੈ ਕਿ ਬਾਜ਼ ਲਗਭਗ 70 ਸਾਲ ਤੱਕ ਜਿਉਂਦਾ ਹੈ, ਪਰ ਇਹ ਆਪਣੇ 40ਵੇਂ ਸਾਲ ਵਿੱਚ ਆਉਂਦੇ ਆਉਂਦੇ ਇਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਉਂਦਾ ਹੈ, ਜਦੋਂ ਇਸ ਨੂੰ ਇੱਕ ਬਹੁਤ ਤਕੜਾ ਨਿਰਣੇ ਲੈਣਾ ਪੈਂਦਾ ਹੈ, ਬਹੁਤ ਕਠਿਨਾਈ ਭਰਿਆ ਨਿਰਣੇ ਲੈਣਾ ਪੈਂਦਾ ਹੈ। ਤੇ ਜੇਕਰ ਇਹ ਨਿਰਣੇ ਇਸ ਨੇ ਨਹੀਂ ਲਿਆ ਤਾਂ ਇਸ ਦੀ ਉਮਰ ਸਿਰਫ 40 ਸਾਲ ਤੱਕ ਹੀ ਹੋਵੇਗੀ, ਕਿਉਂਕਿ ਉਹ ਨਿਰਣੇ ਹੀ ਤੈਅ ਕਰੇਗਾ ਕਿ ਇਹ ਅਗਲੇ 40 ਸਾਲ ਤੱਕ ਜਿਉਂਦਾ ਰਹੇਗਾ ਜਾਂ ਨਹੀਂ। ਮਤਲਬ ਇਸ ਤੋਂ ਬਾਅਦ ਹੀ ਉਹ ਇੱਕ ਨਵੀਂ ਜ਼ਿੰਦਗੀ ਵਿੱਚ ਪ੍ਰਵੇਸ਼ ਕਰਦਾ ਹੈ, ਨਹੀਂ ਤਾਂ ਇਸ ਦੀ ਉਮਰ ਸਿਰਫ 40 ਸਾਲ ਦੀ ਹੀ ਹੁੰਦੀ ਹੈ। ਸੋ ਨਿਰਣੇ ਇਹ ਹੁੰਦਾ ਕਿ 40 ਸਾਲ ਦੀ ਉਮਰ ਤੱਕ ਪਹੁੰਚਦੇ ਪਹੁੰਚਦੇ ਇਸ ਦੇ ਪੰਜੇ, ਚੁੰਝ ਤੇ ਖੰਭ ਸਭ ਚੀਜ਼ਾਂ ਦੀ ਹਾਲਤ ਵਿਗੜ ਜਾਂਦੀ ਹੈ। ਪੰਜੇ ਲੰਬੇ ਤੇ ਲਚੀਲੇ ਹੋ ਜਾਂਦੇ ਨੇ, ਸ਼ਿਕਾਰ ਦੀ ਪਕੜ ਮੁਸ਼ਕਲ ਹੋ ਜਾਂਦੀ ਹੈ ਤੇ ਚੁੰਝ ਮੁੜ ਜਾਂਦੀ ਹੈ। ਚੁੰਝ ਦੀ ਧਾਰ ਵੀ ਮੁੱਕ ਜਾਂਦੀ ਹੈ ਤੇ ਭੋਜਨ ਖਾਣ ਵਿੱਚ ਬਹੁਤ ਅੜਚਣ ਪੈਦਾ ਹੁੰਦੀ ਹੈ। ਖੰਭ ਭਾਰੀ ਹੋ ਕੇ ਸੀਨੇ ਨਾਲ ਲਿਪਟ ਜਾਂਦੇ ਨੇ, ਠੀਕ ਤਰ੍ਹਾਂ ਖੁੱਲ੍ਹ ਵੀ ਨਹੀਂ ਸਕਦੇ। ਸੋ ਉੱਡਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਉੱਚੀ ਉਡਾਰੀ ਸੀਮਤ ਹੋ ਜਾਂਦੀ ਹੈ, ਪਰ ਉਹ ਹਿੰਮਤ ਨਹੀਂ ਹਾਰਦਾ। ਉਸ ਕੋਲ ਤਿੰਨ ਹੀ ਰਾਹ ਬਚਦੇ ਨੇ। ਇੱਕ, ਜਾਂ ਤਾਂ ਉਹ ਖੁਦਕੁਸ਼ੀ ਕਰ ਲਵੇ, ਦੂਜਾ, ਇੱਲ ਵਾਂਗ ਦੂਜਿਆਂ ਦਾ ਜੂਠਾ ਖਾਵੇ, ਜਾਂ ਫਿਰ ਤੀਜਾ ਪੜਾਅ ਕਿ ਉਹ ਪੀੜਾ ਸਹਿ ਕੇ ਖੁਦ ਨੂੰ ਪੁਨਰ ਸਥਾਪਿਤ ਕਰੇ। ਜਿੱਥੇ ਪਹਿਲੇ ਦੋ ਰਾਹ ਸਰਲ ਤੇ ਤੇਜ਼ ਨੇ, ਪਰ ਉੱਥੇ ਤੀਜਾ ਲੰਬਾ ਤੇ ਅਤੀ ਅੰਤ ਪੀੜਾਦਾਇਕ ਹੈ। ਤੇ ਬਾਜ਼ ਫਿਰ ਤੀਜਾ ਰਸਤਾ ਚੁਣਦਾ ਹੈ।
ਇਹ ਆਪਣੇ ਆਪ ਨੂੰ ਇੱਕ ਉੱਚੇ ਪਹਾੜ 'ਤੇ ਲੈ ਜਾਂਦਾ ਹੈ, ਉੱਥੇ ਆਪਣਾ ਇੱਕ ਆਲ੍ਹਣਾ ਬਣਾਉਂਦਾ ਹੈ ਤੇ ਉੱਥੇ ਇਕਾਂਤ ਵਿੱਚ ਹੀ ਫਿਰ ਇਹ ਰਹਿੰਦਾ ਹੈ ਬਿਨਾਂ ਖਾਧੇ ਪੀਤੇ 150 ਦਿਨ ਤੱਕ। ਕਹਿਣ ਦਾ ਭਾਵ ਕਿ ਇਸ ਸਮੇਂ ਦੌਰਾਨ ਇਸ ਲਈ ਸ਼ਿਕਾਰ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਸਾਹਮਣੇ ਪਈ ਚੀਜ਼ ਖਾਣੀ ਵੀ ਇਸ ਲਈ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਚੁੰਝ ਇਸ ਦੀ ਟੁੱਟ ਚੁੱਕੀ ਹੁੰਦੀ ਹੈ। ਮਤਲਬ ਇਸ ਸਮੇਂ ਦੌਰਾਨ ਇਹ ਨਾ ਮਾਤਰ ਹੀ ਖਾਂਦਾ ਹੈ ਤੇ ਖੁਦ ਨੂੰ ਪੁਨਰ ਸਥਾਪਿਤ ਕਰਨ ਦੀ ਪ੍ਰਕਿਰਿਆ ਆਰੰਭ ਕਰਦਾ ਹੈ। ਪੱਥਰ ਦੀ ਚੱਟਾਨ ਨਾਲ ਮਾਰ-ਮਾਰ ਕੇ ਆਪਣੀ ਸਭ ਤੋਂ ਪਹਿਲਾਂ ਚੁੰਝ ਭੰਨ ਦਿੰਦਾ ਹੈ ਤੇ ਪੰਜਿਆਂ ਨੂੰ ਤੋੜ ਦਿੰਦਾ ਹੈ, ਕਿਉਂਕਿ ਹੁਣ ਉਹ ਕਿਸੇ ਕੰਮ ਦੇ ਨਹੀਂ ਰਹਿ ਗਏ। ਉਹ ਪੰਜੇ ਇੰਨੇ ਵੱਧ ਚੁੱਕੇ ਹੁੰਦੇ ਨੇ ਤੇ ਵੱਧ ਕੇ ਗੋਲ ਹੋ ਜਾਂਦੇ ਨੇ, ਉਹਨਾਂ ਵਿੱਚ ਕੋਈ ਸ਼ਿਕਾਰ ਫਸ ਹੀ ਨਹੀਂ ਪਾਉਂਦਾ। ਸੋ ਚੁੰਝ ਭੰਨ ਦਿੰਦਾ ਹੈ, ਪੰਜਿਆਂ ਨੂੰ ਤੋੜ ਦਿੰਦਾ ਹੈ ਤੇ ਆਪਣੇ ਭਾਰੀ ਖੰਭਾਂ ਨੂੰ ਇੱਕ ਇੱਕ ਕਰਕੇ ਨੋਚ ਦਿੰਦਾ ਹੈ। ਤੁਸੀਂ ਸੋਚ ਸਕਦੇ ਹੋ ਕਿ ਇਹ ਕਿੰਨਾ ਪੀੜਾਦਾਇਕ ਹੋਵੇਗਾ। ਅਗਲੇ 150 ਦਿਨਾਂ ਦੀ ਪੀੜਾ ਭਰੀ ਇਹ ਉਡੀਕ ਤੋਂ ਬਾਅਦ ਮੁੜ ਤੋਂ ਨਵੀਂ ਚੁੰਝ, ਨਵੇਂ ਪੰਜੇ ਤੇ ਨਵੇਂ ਖੰਭ ਉੱਗ ਆਉਂਦੇ ਨੇ ਤੇ ਇਸ ਤੋਂ ਬਾਅਦ ਫਿਰ ਬਾਜ਼ ਨੂੰ ਮਿਲਦੀ ਹੈ ਪਹਿਲਾਂ ਵਰਗੀ ਉਹੀ ਸ਼ਾਨਦਾਰ ਤੇ ਉੱਚੀ ਉਡਾਨ। ਇਸ ਪੁਨਰ ਸਥਾਪਨਾ ਦੀ ਪ੍ਰਕਿਰਿਆ ਤੋਂ ਬਾਅਦ ਉਹ ਨਵੀਂ ਊਰਜਾ, ਸਨਮਾਨ ਤੇ ਦ੍ਰਿੜਤਾ ਨਾਲ 30 ਸਾਲ ਹੋਰ ਜਿਉਂਦਾ ਹੈ। ਜਿਸ ਉਮਰੇ ਬਾਕੀ ਪੰਛੀਆਂ ਦੇ ਬੱਚੇ ਚਹਿਕਣਾ ਸਿੱਖਦੇ ਨੇ, ਉਸ ਉਮਰ ਵਿੱਚ ਇੱਕ ਮਾਦਾ ਬਾਜ਼ ਆਪਣੇ ਚੂਜ਼ੇ ਨੂੰ ਪੰਜਿਆਂ ਵਿੱਚ ਦਬੋਚ ਕੇ ਸਭ ਤੋਂ ਉੱਚਾ ਉੱਡ ਜਾਂਦੀ ਹੈ, ਲਗਭਗ 12 ਕਿਲੋਮੀਟਰ ਉਚਾਈ ਤੇ, ਮਤਲਬ ਜਿੰਨੀ ਉਚਾਈ ਤੇ ਇੱਕ ਹਵਾਈ ਜਹਾਜ਼ ਉੱਡਦਾ ਹੈ। ਤੇ ਇਹ ਉਚਾਈ ਤੈਅ ਕਰਨ ਲਈ ਇੱਕ ਬਾਜ਼ ਮਾਦਾ ਨੂੰ 7 ਤੋਂ 9 ਮਿੰਟ ਤੱਕ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। ਇੱਥੋਂ ਸ਼ੁਰੂ ਹੁੰਦੀ ਹੈ ਉਸ ਨਿੱਕੇ ਜਿਹੇ ਚੂਜ਼ੇ ਦੀ ਕਠਿਨ ਪ੍ਰੀਖਿਆ ਤੇ ਇੰਨੀ ਉਚਾਈ ਤੇ ਜਾ ਕੇ ਫਿਰ ਉਹ ਆਪਣੇ ਚੂਜ਼ੇ ਨੂੰ ਆਸਮਾਨ ਵਿੱਚ ਛੱਡ ਦਿੰਦੀ ਹੈ ਤੇ ਉੱਤੋਂ ਗਿਰਦੇ ਹੋਏ 2 ਕਿਲੋਮੀਟਰ ਤੱਕ ਤਾਂ ਚੂਜ਼ੇ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਉਸ ਨਾਲ ਵਾਪਰ ਕੀ ਰਿਹਾ ਹੈ। ਤੇ 7 ਕਿਲੋਮੀਟਰ ਤੈਅ ਕਰਨ ਮਗਰੋਂ ਉਸ ਚੂਜ਼ੇ ਦੇ ਖੰਭ ਜਿਹੜੇ ਕਜ਼ਾਈਨ ਨਾਲ ਜਕੜੇ ਹੁੰਦੇ ਨੇ, ਉਹ ਖੁੱਲ੍ਹਣ ਲੱਗਦੇ ਨੇ ਤੇ ਲਗਭਗ 9 ਕਿਲੋਮੀਟਰ ਬਾਅਦ ਉਸ ਦੇ ਖੰਭ ਪੂਰੇ ਖੁੱਲ੍ਹ ਜਾਂਦੇ ਨੇ ਤੇ ਇਹ ਉਸ ਦੇ ਜੀਵਨ ਦਾ ਪਹਿਲਾ ਦੌਰ ਹੁੰਦਾ ਹੈ ਜਦੋਂ ਬਾਜ਼ ਦਾ ਬੱਚਾ ਆਪਣੇ ਪੰਖ ਫੜਫੜਾਉਂਦਾ ਹੈ ਪਰ ਉੱਡ ਨਹੀਂ ਸਕਦਾ। ਇਹ ਜਿਉਂ-ਜਿਉਂ ਧਰਤੀ ਦੇ ਨੇੜੇ ਆਉਂਦਾ ਹੈ, ਉਸ ਨੂੰ ਆਪਣੀ ਮੌਤ ਨਜ਼ਰ ਆਉਣ ਲੱਗਦੀ ਹੈ। ਜਦੋਂ ਉਸ ਦੀ ਦੂਰੀ ਧਰਤੀ ਤੋਂ ਮਹਿਜ਼ 400-500 ਮੀਟਰ ਦੀ ਰਹਿ ਜਾਂਦੀ ਹੈ, ਪਰ ਉਸ ਦੇ ਖੰਭ ਅਜੇ ਇੰਨੇ ਮਜ਼ਬੂਤ ਨਹੀਂ ਹੁੰਦੇ ਕਿ ਉਹ ਉੱਡ ਸਕੇ ਤੇ ਇੰਨੇ ਨੂੰ ਹੀ ਇੱਕ ਅਚਾਨਕ ਪੰਜਾ ਆਉਂਦਾ ਹੈ ਤੇ ਆਪਣੀ ਗ੍ਰਿਫਤ ਵਿੱਚ ਲੈ ਕੇ ਉਸ ਨੂੰ ਉੱਡ ਜਾਂਦਾ ਹੈ, ਆਪਣੇ ਖੰਭਾਂ ਦੇ ਦਰਮਿਆਨ ਸਮਾ ਲੈਂਦਾ ਹੈ। ਇਹ ਪੰਜਾ ਉਸ ਦੀ ਮਾਂ ਦਾ ਹੁੰਦਾ ਹੈ, ਜਿਹੜੀ ਬਿਲਕੁਲ ਉਸ ਦੇ ਉੱਤੇ ਚਿਪਕ ਕੇ ਉੱਡ ਰਹੀ ਹੁੰਦੀ ਹੈ, ਪਰ ਉਹ ਬੇਖਬਰ ਹੁੰਦਾ ਹੈ। ਉਸ ਨੂੰ ਲੱਗਦਾ ਹੈ ਕਿ ਉਹ ਇਕੱਲਾ ਹੀ ਆਸਮਾਨ ਵਿੱਚ ਗਿਰ ਰਿਹਾ ਹੈ। ਉਸ ਦੀ ਇਹ ਟ੍ਰੇਨਿੰਗ ਨਿਰੰਤਰ ਜਾਰੀ ਰਹਿੰਦੀ ਹੈ ਜਦੋਂ ਤੱਕ ਇਹ ਉੱਡਣਾ ਨਹੀਂ ਸਿੱਖਦਾ, ਮਤਲਬ ਜਦੋਂ ਤੱਕ ਇਸ ਦੇ ਖੰਭਾਂ ਵਿੱਚ ਜਾਨ ਨਹੀਂ ਪੈਂਦੀ। ਇਹ ਟ੍ਰੇਨਿੰਗ ਕਿਸੇ ਕਮਾਂਡੋ ਤੋਂ ਘੱਟ ਨਹੀਂ ਹੈ, ਜਿਵੇਂ ਕਿ ਇੱਕ ਅਖਾਣ ਵੀ ਹੈ ਕਿ ਬਾਜ਼ਾਂ ਦੇ ਬੱਚੇ ਮੰਡੇਰਾਂ ਤੇ ਨਹੀਂ ਉੱਡਿਆ ਕਰਦੇ। ਹੋਰ ਤੇ ਹੋਰ ਜਦੋਂ ਬਾਰਿਸ਼ ਸ਼ੁਰੂ ਹੁੰਦੀ ਹੈ ਤਾਂ ਜਿੱਥੇ ਬਾਕੀ ਪੰਛੀ ਆਪਣੇ ਆਲ੍ਹਣਿਆਂ ਵਿੱਚ ਜਾਂ ਦਰੱਖਤਾਂ ਦੇ ਥੱਲੇ ਲੁਕ ਜਾਂਦੇ ਨੇ, ਉੱਥੇ ਬਾਜ਼ ਇਸ ਤੋਂ ਬਿਲਕੁਲ ਉਲਟ ਕਰਦਾ ਹੈ, ਮਤਲਬ ਉਹ ਕਿਤੇ ਲੁੱਕ ਕੇ ਨਹੀਂ ਬੈਠਦਾ, ਬਲਕਿ ਬੱਦਲਾਂ ਨੂੰ ਪਾਰ ਕਰਕੇ ਉਹਨਾਂ ਤੋਂ ਉੱਤੇ ਉੱਡਣ ਲੱਗ ਜਾਂਦਾ ਹੈ। ਸੋ ਹੁਣ ਤੁਸੀਂ ਇਹ ਨਜ਼ਾਰਾ ਵੇਖ ਸਕਦੇ ਹੋ ਕਿ ਥੱਲੇ ਮੀਂਹ ਪੈਂਦਾ ਹੋਵੇ ਤੇ ਬਾਜ਼ ਬੱਦਲਾਂ ਤੋਂ ਉੱਤੇ ਉੱਡ ਰਿਹਾ ਹੋਵੇ, ਤੇ ਇਹ ਦੁਸ਼ਮਣ ਦੀ ਹਿਲਜੁਲ ਨੂੰ ਵੀ ਸਮੇਂ ਤੋਂ ਪਹਿਲਾਂ ਭਾਂਪ ਲੈਂਦਾ ਸੀ। ਤੇ ਇਹਨਾਂ ਗੁਣਾਂ ਕਰਕੇ ਤੇ ਦਸਮ ਪਾਤਸ਼ਾਹ ਦਾ ਚਹੇਤਾ ਪੰਛੀ ਹੋਣ ਸਦਕਾ ਬਾਜ਼ ਨੂੰ ਪੰਜਾਬ ਦਾ ਰਾਜਸੀ ਪੰਛੀ ਹੋਣ ਦਾ ਮਾਣ ਵੀ ਪ੍ਰਾਪਤ ਹੋਇਆ ਹੈ। ਸੋ ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਅਗਲੀ ਵੀਡੀਓ ਕਿਹੜੇ ਵਿਸ਼ੇ ਤੇ ਵੇਖਣੀ ਚਾਹੁੰਦੇ ਹੋ, ਉਹ ਵੀ ਜਰੂਰ ਦੱਸ ਦਿਓ। ਸੋ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਉੱਤੇ ਫੋਲੋ ਕਰ ਸਕਦੇ ਹੋ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜਰੂਰ ਦੱਬ ਲਿਓ, ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।